ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਸਾਡੇ YouTube channel ਤੇ। ਅੱਜ ਆਪਾਂ ਕਹਾਣੀ ਲੈ ਕੇ ਹਾਜ਼ਰ ਹੋਏ ਹਾਂ ਹਿਜਰਾਂ ਦੇ ਫੱਟ, ਭਾਗ ਅਖੀਰਲਾ, ਜਿਸ ਨੂੰ ਲਿਖਿਆ ਹੈ ਸਿਮਰਨਜੀਤ ਕੌਰ ਨੇ। ਉਮੀਦ ਹੈ ਤੁਹਾਨੂੰ ਪਹਿਲੇ ਭਾਗ ਪਸੰਦ ਆਏ ਹੋਣਗੇ ਅਤੇ ਅਖੀਰਲਾ ਭਾਗ ਵੀ ਜ਼ਰੂਰ ਪਸੰਦ ਆਵੇਗਾ। ਪੂਰੀ ਕਹਾਣੀ ਸੁਣ ਕੇ ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਣਾ ਕਹਾਣੀ ਤੁਹਾਨੂੰ ਕਿਸ ਤਰ੍ਹਾਂ ਲੱਗੀ। ਰੌਣਕ ਆਪਣੀ ਬੇਬੇ ਤੋਂ ਪਰਚੀ ਫੜ ਲੈਂਦੀ ਹੈ ਤੇ ਪਰਚੀ ਨੂੰ ਟੇਬਲ ਉੱਪਰ ਰੱਖ ਸਿੱਧਾ ਤੇ ਸਾਫ਼ ਕਰਨ ਲੱਗਦੀ ਹੈ, ਤਾਂ ਜੋ ਦੀਪ ਦਾ ਨੰਬਰ ਸਾਫ਼-ਸਾਫ਼ ਦਿਖਾਈ ਦੇਣ ਲੱਗੇ। ਉਸ ਨੂੰ ਇੰਜ ਕਰਦੇ ਦੇਖ ਰੌਣਕ ਦੀ ਬੇਬੇ, ਰੌਣਕ, ਇਹ ਕੀ ਕਰ ਰਹੀ ਹੈ ਜੋ ਤੂੰ ਇੰਨਾ ਪਰੇਸ਼ਾਨ ਹੋ ਰਹੀ ਸੀ ਇਸ ਲਈ? ਬੇਬੇ, ਕੁਝ ਨਹੀਂ, ਦੀਪ ਦਾ ਫੋਨ ਨੰਬਰ ਹੈ। ਉਹ ਮੇਰੀ ਗੁਰੀ ਦੇ ਮਾਮਲੇ 'ਚੋਂ ਹੈਲਪ ਕਰਨੀ ਚਾਹੁੰਦਾ ਹੈ, ਪਰ ਮੈਂ ਗੁੱਸੇ 'ਚੋਂ ਮਨ੍ਹਾ ਕਰ ਦਿੱਤਾ ਤੇ ਫੋਨ ਨੰਬਰ ਸੁੱਟ ਦਿੱਤਾ ਗੁੱਸੇ 'ਚੋਂ। ਰੌਣਕ ਆਪਣੇ ਫੋਨ ਤੋਂ ਦੀਪ ਦਾ ਨੰਬਰ ਡਾਇਲ ਕਰਦੀ ਹੈ ਅਤੇ ਆਪਣੀ ਬੇਬੇ ਨੂੰ ਸਭ ਕੁਝ ਦੱਸ ਦਿੰਦੀ ਹੈ। ਤੇਰਾ ਗੁੱਸਾ ਵੀ ਅਜੀਬ ਹੈ ਰੌਣਕ, ਦੱਸ ਭਲਾ, ਦੀਪ ਤਾਂ ਮੈਨੂੰ ਵਿਚਾਰਾ ਬਾਹਲਾ ਹੀ ਸ਼ਰੀਫ ਲੱਗਿਆ ਸ਼ਕਲੋਂ, ਤੇ ਤੂੰ ਉਸ ਦਰਵੇਸ਼ 'ਤੇ ਗੁੱਸਾ ਕੀਤਾ। ਚੱਲ ਮੈਂ ਆਰਾਮ ਕਰਦੀ ਹਾਂ ਆਪਣੇ ਕਮਰੇ 'ਚ, ਦੇਖ ਮੂੰਹ ਹਨੇਰਾ ਹੋ ਗਿਆ, ਤੂੰ ਨਿੱਕੂ ਲਈ ਖਾਣ ਨੂੰ ਕੁਝ ਬਣਾ ਲਈਂ। ਕਮਰੇ ਵਿੱਚੋਂ ਨਿਕਲਦੀ ਉਸਦੀ ਬੇਬੇ ਨੇ ਇਹੀ ਕਿਹਾ। ਦੀਪ ਲਈ ਦਰਵੇਸ਼ ਸ਼ਬਦ ਸੁਣ ਰੌਣਕ ਹੈਰਾਨ ਹੋ ਗਈ ਤੇ ਸੋਚਦੀ ਹੈ, ਸ਼ਾਇਦ ਬੇਬੇ ਸਹੀ ਕਹਿ ਰਹੀ ਹੋਵੇ, ਵਰਨਾ ਉਸ ਨੂੰ ਕੀ ਪਈ ਸੀ ਮੇਰੀ ਹੈਲਪ ਕਰਨ ਦੀ। ਉਹ ਚੁੱਪਚਾਪ ਆਪਣੀ ਭੂਆ ਦੇ ਘਰੋਂ ਮਿਲ ਕੇ ਆਪਣੇ ਪਿੰਡ ਨੂੰ ਮੁੜ ਸਕਦਾ ਸੀ। ਜਿਉਂ-ਜਿਉਂ ਹਨੇਰਾ ਵੱਧ ਰਿਹਾ ਸੀ, ਰੌਣਕ ਦੇ ਦਿਲ ਦੀ ਧੜਕਣ ਵੱਧ ਰਹੀ ਸੀ। ਕਦੇ ਉਹ ਦੀਪ ਦਾ ਨੰਬਰ ਡਾਇਲ ਕਰਦੀ, ਫਿਰ ਕੱਟ ਦਿੰਦੀ। ਕਾਫੀ ਵਾਰ ਰੌਣਕ ਨੇ ਇੰਜ ਹੀ ਕੀਤਾ, ਫਿਰ ਹਿੰਮਤ ਕਰਕੇ ਉਹ ਦੀਪ ਦਾ ਫੋਨ ਨੰਬਰ ਮਿਲਾਉਂਦੀ ਹੈ। ਗੁਰਨਾਮ ਤੇ ਦੀਪ ਆਪਣੇ ਘਰ ਦੇ ਵਿਹੜੇ ਵਿੱਚ ਮੰਜੇ ਉੱਪਰ ਬੈਠੇ ਸਨ। ਰੌਣਕ ਦਾ ਫੋਨ ਆ ਰਿਹਾ ਸੀ। ਫੋਨ ਦੀ ਰਿੰਗ ਸੁਣ ਕੇ ਗੁਰਨਾਮ ਦੀਪ ਨਾਲ ਮਜ਼ਾਕ ਕਰਦੇ ਹੋਏ, ਓਏ ਚੱਕ ਲੈ ਫੋਨ, ਰੌਣਕ ਦਾ ਹੀ ਹੋਣਾ। ਦੀਪ ਹੈਰਾਨੀ ਨਾਲ ਗੁਰਨਾਮ ਵੱਲ ਦੇਖਦੇ ਹੋਏ ਫੋਨ ਚੁੱਕ ਲੈਂਦਾ ਹੈ। ਹੈਲੋ ਜੀ ਦੀਪ, ਮੈਂ ਰੌਣਕ। ਦੀਪ ਰੌਣਕ ਦੀ ਆਵਾਜ਼ ਸੁਣ ਕੇ ਖੜ੍ਹਾ ਹੋ ਜਾਂਦਾ ਹੈ। ਰੌਣਕ? ਜਿਵੇਂ ਦੀਪ ਨੂੰ ਯਕੀਨ ਨਹੀਂ ਹੁੰਦਾ, ਰੌਣਕ ਉਸ ਨੂੰ ਫੋਨ ਕਿਵੇਂ ਕਰ ਸਕਦੀ ਹੈ? ਦੀਪ, ਮੈਂ ਮਾਫ਼ੀ ਮੰਗਣ ਲਈ ਫੋਨ ਕੀਤਾ ਹੈ। ਓ ਸੌਰੀ, ਮੇਰੇ ਤੋਂ ਬੁਰਾ ਭਲਾ ਬੋਲਿਆ ਗਿਆ, ਮਾਫ਼ ਕਰ ਦੇ ਮੈਨੂੰ। ਮੇਰੇ ਹਾਲਾਤ ਹੀ ਇੱਦਾਂ ਦੇ ਹੋ ਗਏ ਨੇ ਕਿ ਮੇਰੇ ਤੋਂ ਤੈਨੂੰ ਬੁਰਾ ਬੋਲਿਆ ਗਿਆ, ਸੌਰੀ।
ਨਾ ਨਾ ਰੌਣਕ, ਇੰਜ ਸੌਰੀ ਨਾ ਕਹਿ। ਗਲਤੀ ਮੇਰੀ ਵੀ ਸੀ। ਨਾ ਮੈਂ ਕਾਲਜ ਛੱਡ ਕੇ ਜਾਂਦਾ, ਸ਼ਾਇਦ ਗੁਰੀ ਮੇਰੇ ਨਾਲ ਰਹਿੰਦਾ ਤਾਂ ਠੀਕ ਰਹਿੰਦਾ। ਦੀਪ, ਇਹ ਤਾਂ ਪਤਾ ਨਹੀਂ ਕਿ ਉਹ ਠੀਕ ਰਹਿੰਦਾ ਜਾਂ ਨਹੀਂ। ਬਾਕੀ ਮੇਰੇ ਕਰਮਾਂ 'ਚ ਜੋ ਸੀ ਉਹ ਮੈਨੂੰ ਮਿਲ ਗਿਆ। ਅੱਛਾ ਫੋਨ ਰੱਖਦੀ ਹਾਂ, ਫਿਰ ਤੋਂ ਮਾਫ਼ੀ ਮੰਗਦੀ ਹਾਂ। ਦੀਪ, ਰੁਕ ਜਾ ਰੌਣਕ, ਪਲੀਜ਼ ਫੋਨ ਨਾ ਕੱਟੀਂ। ਕੀ ਆਪਾਂ ਮਿਲ ਸਕਦੇ ਹਾਂ? ਜੇ ਤੂੰ ਕਹੇਂ ਤਾਂ। ਬਸ ਦਿਲ 'ਤੇ ਕੋਈ ਗੱਲ ਨਾ ਲਿਆਈਂ। ਰੌਣਕ ਇੱਕ ਲੰਬਾ ਸਾਹ ਲੈਂਦੇ ਹੋਏ, ਠੀਕ ਹੈ, ਪਰ ਪਲੀਜ਼ ਮੇਰੇ ਪਿੰਡ ਨਹੀਂ, ਕਿਤੇ ਬਾਹਰ। ਰੌਣਕ ਤੋਂ ਜਿਵੇਂ ਗੱਲ ਪੂਰੀ ਨਹੀਂ ਹੋ ਪਾਉਂਦੀ ਸੀ। ਦੀਪ ਵੀ ਉਸਦੀ ਮਜਬੂਰੀ ਨੂੰ ਸਮਝਦੇ ਹੋਏ, ਠੀਕ ਹੈ, ਇੰਜ ਕਰਦੇ ਹਾਂ, ਜਿਸ ਕਾਲਜ 'ਚੋਂ ਆਪਾਂ ਪੜ੍ਹਦੇ ਸੀ ਨਾ, ਤੈਨੂੰ ਯਾਦ ਹੋਵੇਗਾ, ਉਸ ਦੇ ਕੋਲ ਇੱਕ ਕੌਫੀ ਸ਼ਾਪ ਹੈ, ਉੱਥੇ ਮਿਲਦੇ ਹਾਂ। ਠੀਕ ਹੈ, ਮੈਂ ਆ ਜਾਵਾਂਗੀ ਉੱਥੇ। ਰੌਣਕ ਇੰਨਾ ਕਹਿ ਕੇ ਦੀਪ ਦਾ ਫੋਨ ਕੱਟ ਦਿੰਦੀ ਹੈ ਤੇ ਇੱਕ ਲੰਬਾ ਸਾਹ ਲੈਂਦੀ ਹੋਈ ਬੈੱਡ 'ਤੇ ਬੈਠ ਜਾਂਦੀ ਹੈ ਤੇ ਸੋਚਣ ਲੱਗਦੀ ਹੈ ਕਿ ਉਹ ਦੀਪ ਨੂੰ ਮਿਲ ਕੇ ਕੋਈ ਗਲਤੀ ਤਾਂ ਨਹੀਂ ਕਰ ਰਹੀ? ਇਹ ਸਮਾਜ ਕੀ ਸਮਝੇਗਾ? ਗੁਰੀ ਤੋਂ ਬਾਅਦ ਕੋਈ ਹੋਰ ਲੱਭ ਲਿਆ ਇਸਨੇ? ਸਮਾਜ ਬਾਰੇ ਤਰ੍ਹਾਂ ਤਰ੍ਹਾਂ ਦੇ ਸਵਾਲਾਂ ਨੂੰ ਸੋਚਦੀ ਉਹ ਬੈੱਡ ਤੋਂ ਉੱਠ ਰਸੋਈ ਦੇ ਕੰਮ ਕਰਨ ਵਿੱਚ ਜੁਟ ਜਾਂਦੀ ਹੈ। ਉੱਧਰ ਦੀਪ ਦੀ ਖੁਸ਼ੀ ਦਾ ਕੋਈ ਟਿਕਾਣਾ ਨਹੀਂ ਸੀ। ਉਹ ਰੌਣਕ ਦੇ ਮਿਲਣ ਲਈ ਹਾਂ ਕਰਨ 'ਤੇ ਹੀ ਬਹੁਤ ਖੁਸ਼ ਹੈ। ਬੇਸ਼ੱਕ ਉਹ ਦੋਸਤੀ ਦੇ ਕਾਰਨ ਹੀ ਉਸਨੂੰ ਮਿਲਣ ਲਈ ਤਿਆਰ ਹੋਈ ਹੈ, ਪਰ ਦੀਪ ਇਸੇ ਵਿੱਚ ਹੀ ਬਹੁਤ ਖੁਸ਼ ਹੈ। ਗੁਰਨਾਮ ਨੂੰ ਵੀ ਇਸ ਬਾਰੇ ਦੱਸ ਦਿੰਦਾ ਹੈ। ਅਗਲੀ ਸਵੇਰੇ ਰੌਣਕ ਦੀਪ ਦੇ ਕਹੇ ਉੱਪਰ ਕਾਲਜ ਦੇ ਬਾਹਰ ਕੌਫੀ ਸ਼ਾਪ ਉੱਪਰ ਪੁੱਜ ਜਾਂਦਾ ਹੈ। ਦੀਪ ਪਹਿਲਾਂ ਹੀ ਉੱਥੇ ਉਸਦੀ ਉਡੀਕ ਕਰ ਰਿਹਾ ਹੁੰਦਾ ਹੈ। ਅਗਲੇ ਦਿਨ ਰੌਣਕ ਕੌਫੀ ਸ਼ਾਪ ਵਿੱਚ ਦੀਪ ਨੂੰ ਮਿਲਣ ਜਾਂਦੀ ਹੈ, ਜਿੱਥੇ ਦੀਪ ਪਹਿਲਾਂ ਹੀ ਉਸਦੀ ਉਡੀਕ ਕਰ ਰਿਹਾ ਸੀ, ਜੋ ਕੌਫੀ ਸ਼ਾਪ ਦੇ ਬਾਹਰ ਮੋਟਰਸਾਈਕਲ ਉੱਪਰ ਖੜ੍ਹਾ ਹੈ। ਰੌਣਕ ਨੂੰ ਦੇਖ ਦੀਪ ਦੇ ਚਿਹਰੇ ਉੱਪਰ ਅਜੀਬ ਜਿਹਾ ਸਕੂਨ ਆ ਜਾਂਦਾ ਹੈ। ਉਹ ਰੌਣਕ ਨੂੰ ਮਿਲਦੇ ਹੀ ਉਸਦਾ ਹਾਲ ਚਾਲ ਪੁੱਛਦੇ ਹੋਏ ਕੌਫੀ ਸ਼ਾਪ ਦਾ ਦਰਵਾਜ਼ਾ ਖੋਲ੍ਹਦੇ ਹੋਏ ਉਸ ਨੂੰ ਕੌਫੀ ਸ਼ਾਪ ਅੰਦਰ ਆਉਣ ਲਈ ਕਹਿੰਦਾ ਹੈ। ਰੌਣਕ ਸਿਰਫ ਠੀਕ ਹੈ ਕਹਿ ਕੇ ਉਸਦੇ ਮਗਰ ਮਗਰ ਕੌਫੀ ਸ਼ਾਪ ਅੰਦਰ ਦਾਖਲ ਹੋ ਜਾਂਦੀ ਹੈ। ਕੌਫੀ ਸ਼ਾਪ ਦੇ ਵਿੱਚ ਦੋ ਤਿੰਨ ਲੋਕ ਬੈਠੇ ਹੋਏ ਹਨ। ਰੌਣਕ ਉਹਨਾਂ ਵੱਲ ਸਰਸਰੀ ਜਿਹੀ ਨਜ਼ਰ ਮਾਰਦੀ ਹੋਈ ਕਾਰਨਰ ਵਿੱਚ ਲੱਗੇ ਹੋਏ ਦੋ ਕੁਰਸੀਆਂ ਤੇ ਇੱਕ ਟੇਬਲ ਵੱਲ ਹੋ ਤੁਰਦੀ ਹੈ ਤੇ ਦੀਪ ਨੂੰ ਉੱਥੇ ਬੈਠਣ ਦਾ ਇਸ਼ਾਰਾ ਕਰਦੀ ਹੋਈ ਆਪ ਵੀ ਬੈਠ ਜਾਂਦੀ ਹੈ। ਰੌਣਕ ਦੀਪ ਵੱਲ ਦੇਖਦੀ ਹੋਈ ਦੱਬੀ ਜਿਹੀ ਆਵਾਜ਼ 'ਚੋਂ, ਦੀਪ, ਕੱਲ੍ਹ ਲਈ ਸੌਰੀ।
ਰੌਣਕ, ਬੱਸ ਕਰ ਯਾਰ, ਇੰਨੀ ਸੌਰੀ ਨਾ ਮੰਗ। ਹਾਂ, ਸੌਰੀ ਤਾਂ ਮੈਨੂੰ ਮੰਗਣੀ ਚਾਹੀਦੀ ਸੀ। ਮੈਂ ਆਪਣੀ ਦੋਸਤ ਲਈ ਕੁਝ ਵੀ ਨਹੀਂ ਕਰ ਪਾਇਆ। ਲੇਕਿਨ ਮੈਨੂੰ ਤੂੰ ਅਜੇ ਤੱਕ ਦੱਸਿਆ ਨਹੀਂ ਕਿ ਤੂੰ ਇੱਕਦਮ ਕਾਲਜ ਕਿਉਂ ਛੱਡਿਆ। ਘੱਟੋ ਘੱਟ ਜਾਣ ਲੱਗਿਆ ਮਿਲ ਕੇ ਤਾਂ ਜਾਂਦਾ। ਤੈਨੂੰ ਪਤਾ ਅਸੀਂ ਉਸ ਦਿਨ ਤੇਰੀ ਬਹੁਤ ਉਡੀਕ ਕੀਤੀ। ਗੁਰੀ ਵੀ ਪਰੇਸ਼ਾਨ ਸੀ ਤੇਰੇ ਜਾਣ ਕਰਕੇ। ਦੀਪ ਕੁਝ ਝਿਜਕਦੇ ਹੋਏ, ਅਸਲ 'ਚ ਰੌਣਕ, ਮੈਂ ਤੈਨੂੰ ਬਹੁਤ ਪਿਆਰ ਕਰਨ ਲੱਗਾ ਸੀ। ਦੀਪ ਕੁਝ ਦੇਰ ਲਈ ਚੁੱਪ ਹੋ ਜਾਂਦਾ ਹੈ ਤੇ ਰੌਣਕ ਦੇ ਚਿਹਰੇ ਉੱਪਰ ਅਜੀਬ ਜਿਹੀ ਬੇਚੈਨੀ ਛਾ ਜਾਂਦੀ ਹੈ। ਦੀਪ ਫਿਰ ਹਿੰਮਤ ਜਟਾਉਂਦੇ ਹੋਏ, ਮੈਂ ਪਿਆਰ ਤੈਨੂੰ ਬਹੁਤ ਕੀਤਾ ਤੇ ਅੱਜ ਵੀ ਕਰਦਾ ਹਾਂ। ਗੁਰਨਾਮ ਬਾਈ ਤਾਂ ਤੈਨੂੰ ਉਦੋਂ ਹੀ ਮੇਰੇ ਬਾਰੇ ਦੱਸ ਦੇਣਾ ਚਾਹੁੰਦਾ ਸੀ ਜਦੋਂ ਕਾਲਜ ਟਾਈਮ ਮੈਂ ਬਿਮਾਰ ਹੋ ਕੇ ਹੌਸਪੀਟਲ ਪਿਆ ਸੀ ਤੇ ਤੂੰ ਗੁਰੀ ਨਾਲ ਮੈਨੂੰ ਦੇਖਣ ਆਈ ਸੀ। ਪਰ ਅੱਜ ਮੈਂ ਤੈਨੂੰ ਸਿਰਫ ਇੱਕ ਦੋਸਤ ਦੀ ਹੈਸੀਅਤ ਨਾਲ ਤੈਨੂੰ ਮਿਲਣ ਆਇਆ ਹਾਂ। ਮੈਨੂੰ ਗਲਤ ਨਾ ਸਮਝੀਂ। ਮੈਂ ਤੇਰੀ ਹਰ ਮੁਮਕਿਨ ਹੈਲਪ ਕਰਨਾ ਚਾਹੁੰਦਾ ਹਾਂ ਤਾਂ ਜੋ ਤੂੰ ਇਸ ਜ਼ਾਲਮ ਸਮਾਜ ਨਾਲ ਲੜ ਸਕੇਂ। ਇੰਨਾ ਕਹਿ ਦੀਪ ਚੁੱਪ ਹੋ ਜਾਂਦਾ ਹੈ। ਰੌਣਕ ਨੂੰ ਕੁਝ ਸਮਝ ਨਹੀਂ ਆ ਰਹੀ ਕਿ ਉਹ ਹੁਣ ਦੀਪ ਨੂੰ ਕੀ ਕਹੇ। ਫਿਰ ਉਹ ਆਲੇ ਦੁਆਲੇ ਕੌਫੀ ਸ਼ਾਪ ਵਿੱਚ ਬੈਠੇ ਲੋਕਾਂ ਵੱਲ ਦੇਖਣ ਲੱਗਦੀ ਹੈ ਤਾਂ ਦੀਪ ਸਮਝ ਜਾਂਦਾ ਹੈ। ਰੌਣਕ, ਜਿੰਨਾ ਤੂੰ ਇਹਨਾਂ ਲੋਕਾਂ ਬਾਰੇ ਸੋਚੇਂਗੀ, ਓਨਾ ਹੀ ਉਲਝ ਜਾਵੇਂਗੀ। ਇਹਨਾਂ ਬਾਰੇ ਸੋਚਣਾ ਛੱਡ ਕੇ ਆਪਣੇ ਬਾਰੇ ਤੇ ਆਪਣੇ 2 ਸਾਲ ਦੇ ਬੱਚੇ ਬਾਰੇ ਸੋਚ। ਰੌਣਕ ਦੀਆਂ ਅੱਖਾਂ 'ਚੋਂ ਆਪਣੇ ਬੱਚੇ ਦੀ ਸੂਰਤ ਆ ਜਾਂਦੀ ਹੈ ਤੇ ਉਹ ਆਪ ਮੁਹਾਰੇ ਬੋਲ ਉੱਠਦੀ ਹੈ, ਹਾਂ, ਤੂੰ ਸਹੀ ਕਿਹਾ ਦੀਪ, ਕਦੋਂ ਤੱਕ ਮੈਂ ਇਹਨਾਂ ਲੋਕਾਂ 'ਚ ਉਲਝੀ ਰਹਾਂਗੀ? ਵੈਸੇ ਵੀ ਉਹਨਾਂ ਲੋਕਾਂ ਨੂੰ ਪੈਸੇ ਮਿਲ ਚੁੱਕੇ ਹਨ। ਅਦਾਲਤ ਨੇ ਗੁਰੀ ਦੀ ਸਾਰੀ ਜਾਇਦਾਦ ਨੂੰ ਵੇਚਣ ਦੇ ਹੁਕਮ ਦਿੱਤੇ ਸੀ ਤਾਂ ਜੋ ਲੋਕਾਂ ਦੇ ਪੈਸੇ ਦੇ ਸਕਣ। ਹੁਣ ਕੁਝ ਨਹੀਂ ਰਿਹਾ ਮੇਰੇ ਕੋਲ। ਦੀਪ ਥੋੜ੍ਹਾ ਹੈਰਾਨ ਹੁੰਦੇ ਹੋਏ, ਲੇਕਿਨ ਗੁਰੀ ਦੇ ਮਾਂ-ਪਿਓ ਕਿੱਥੇ ਹਨ? ਉਹਨਾਂ ਨੇ ਤੇਰੀ ਕੋਈ ਹੈਲਪ ਕਿਉਂ ਨਹੀਂ ਕੀਤੀ? ਰੌਣਕ ਭਰੇ ਮਨ ਨਾਲ, ਉਹ ਵਿਚਾਰੇ ਕਿੱਥੋਂ ਹੈਲਪ ਕਰਦੇ? ਦੀਪ, ਕਿਉਂ? ਰੌਣਕ, ਤੂੰ ਸੱਚ ਸੁਣਨਾ ਚਾਹੁੰਦਾ ਹੈ? ਤਾਂ ਸਾਰੀ ਸੁਣ ਸੱਚਾਈ। ਗੁਰੀ ਦੇ ਕੋਈ ਮਾਂ-ਪਿਓ ਨਹੀਂ ਸੀ। ਗੁਰੀ ਸਿਰਫ ਕਿਸੇ ਦੁਆਰਾ ਅਨਾਥ ਆਸ਼ਰਮ ਵਿੱਚੋਂ ਗੋਦ ਲਿਆ ਹੋਇਆ ਸੀ, ਜੋ ਮਲੋਟ ਤੋਂ ਬਾਹਰ ਰਹਿੰਦੇ ਸੀ ਤੇ ਉਹ ਲੋਕ ਬਹੁਤ ਅਮੀਰ ਸੀ, ਪਰ ਔਲਾਦ ਨਾ ਹੋਣ ਕਾਰਨ ਉਹਨਾਂ ਗੁਰੀ ਨੂੰ ਗੋਦ ਲਿਆ ਸੀ। ਇਹ ਗੱਲ ਕਦੇ ਗੁਰੀ ਨੇ ਨਾ ਤਾਂ ਤੈਨੂੰ ਦੱਸੀ ਤੇ ਨਾ ਹੀ ਮੈਨੂੰ ਦੱਸੀ, ਪਰ ਮੈਨੂੰ ਇਹ ਸਭ ਮੈਰਿਜ ਤੋਂ ਬਾਅਦ ਪਤਾ ਲੱਗਿਆ, ਜਦੋਂ ਉਸ ਦੀਆਂ ਮਨਮਰਜ਼ੀਆਂ ਵਧਣ ਲੱਗੀਆਂ।
ਉਹਨਾਂ ਗੁਰੀ ਨੂੰ ਬਹੁਤ ਪੜ੍ਹਾਇਆ, ਪਰ ਗੁਰੀ ਦੀਆਂ ਆਦਤਾਂ ਉਹਨਾਂ ਤੋਂ ਕੰਟਰੋਲ ਨਹੀਂ ਹੋਈਆਂ ਤੇ ਉਹ ਵਿਗੜ ਗਿਆ। ਜਿਸ ਦਿਨ ਗੁਰੀ ਨੂੰ ਮੈਂ ਪ੍ਰਪੋਜ਼ ਕੀਤਾ, ਉਸੇ ਦਿਨ ਉਹ ਪਾਰਟੀ ਕਰਨ ਲਈ ਮੈਨੂੰ ਇੱਕ ਵੱਡੇ ਰੈਸਟੋਰੈਂਟ ਵਿੱਚ ਲੈ ਗਿਆ, ਜਿੱਥੇ ਉਸਨੇ ਨਾਲ ਹੀ ਮੈਰਿਜ ਦਾ ਪ੍ਰਪੋਜ਼ ਕਰ ਦਿੱਤਾ। ਇਸ ਬਾਰੇ ਉਸਨੇ ਆਪਣੇ ਮੌਮ ਡੈਡ ਨੂੰ ਦੱਸ ਦਿੱਤਾ ਸੀ, ਪਰ ਮੈਂ ਹੈਰਾਨ ਸੀ ਉਸਨੇ ਇੰਨੀ ਜਲਦੀ ਫੈਸਲਾ ਕਿਉਂ ਲਿੱਤਾ। ਪਰ ਉਸਨੇ ਕਦੇ ਕੁਝ ਦੱਸਿਆ ਨਹੀਂ ਸੀ। ਹੌਲੀ-ਹੌਲੀ ਉਸਨੇ ਕਾਲਜ ਵਿੱਚ ਮੇਰਾ ਫਰੈਂਡ ਸਰਕਲ ਸੀਮਿਤ ਕਰ ਦਿੱਤਾ। ਮੈਨੂੰ ਪਹਿਲਾਂ ਪਹਿਲ ਲੱਗਿਆ ਕਿ ਸ਼ਾਇਦ ਉਹ ਮੈਨੂੰ ਖੋਹਣ ਤੋਂ ਡਰਦਾ ਹੈ, ਪਰ ਉਸਦਾ ਅਸਲੀ ਚਿਹਰਾ ਮੇਰੇ ਸਾਹਮਣੇ ਕਦੇ ਨਹੀਂ ਆਇਆ। ਸਾਡੀ ਮੈਰਿਜ ਉਸੇ ਸਾਲ ਦੇ ਅੰਤ ਤੱਕ ਹੋ ਗਈ। ਮੈਰਿਜ ਤੋਂ ਬਾਅਦ ਉਸਦੇ ਅਸਲੀ ਚਿਹਰਾ ਸਾਹਮਣੇ ਆਉਣ ਲੱਗਾ। ਉਹ ਬੇਵਜ੍ਹਾ ਗੁੱਸੇ ਰਹਿਣ ਲੱਗਾ ਤੇ ਸਾਰਾ ਟਾਈਮ ਨਸ਼ੇ ਕਰਨ ਲੱਗਾ। ਕਈ ਵਾਰ ਉਹ ਜ਼ਾਲਮਾਂ ਵਾਂਗ ਸੰਬੰਧ ਬਣਾਉਂਦਾ। ਮੈਨੂੰ ਬਹੁਤ ਤਕਲੀਫ ਹੁੰਦੀ। ਇਸ ਸਭ ਬਾਰੇ ਮੈਂ ਮੇਰੀ ਸੱਸ ਨੂੰ ਦੱਸਿਆ, ਪਰ ਉਹ ਕੁਝ ਨਾ ਕਰ ਸਕੇ। ਗੁਰੀ ਉਹਨਾਂ ਨਾਲ ਬਹੁਤ ਲੜਦਾ। ਇੱਕ ਦਿਨ ਹੱਦ ਹੋ ਗਈ। ਗੁਰੀ ਉਹਨਾਂ ਦੋਵਾਂ ਨਾਲ ਪੈਸਿਆਂ ਪਿੱਛੇ ਬਹੁਤ ਲੜਿਆ ਤੇ ਉਸਨੇ ਆਪਣੀ ਮਾਂ ਨੂੰ ਮਾਰਿਆ। ਮੇਰੀ ਇਹ ਸਭ ਦੇਖ ਰੂਹ ਕੰਬ ਗਈ। ਉਹ ਦੋਵੇਂ ਘਰ ਛੱਡ ਕੇ ਵਿਦੇਸ਼ ਜਾ ਕੇ ਸ਼ਿਫਟ ਹੋ ਗਏ। ਮੇਰੇ ਨਾਲ ਮੈਰਿਜ ਵੀ ਪੈਸੇ ਤੇ ਜਾਇਦਾਦ ਲਈ ਹੀ ਕੀਤੀ ਸੀ। ਪੈਸਿਆਂ ਲਈ ਉਸਨੇ ਮੈਨੂੰ ਮਾਰਨਾ ਸ਼ੁਰੂ ਕਰ ਦਿੱਤਾ ਸੀ। ਇੱਕ ਦਿਨ ਤਾਂ ਉਸਨੇ ਮੈਨੂੰ ਬਹੁਤ ਮਾਰਿਆ ਤੇ ਫਰਿੱਜ ਦਾ ਠੰਡਾ ਪਾਣੀ ਪਾ ਕੇ ਬਹੁਤ ਕੁੱਟਿਆ, ਜੋ ਮੇਰੇ ਤੋਂ ਸਹਿਣ ਨਹੀਂ ਹੋਇਆ ਤੇ ਮੈਂ ਹਮੇਸ਼ਾ ਲਈ ਆਪਣੇ ਪੇਕੇ ਘਰ ਆ ਗਈ। ਆਪਣੀ ਦਰਦ ਭਰੀ ਕਹਾਣੀ ਸੁਣਾਉਂਦੀ ਰੌਣਕ ਦੀਆਂ ਅੱਖਾਂ ਵਿੱਚ ਹੰਝੂਆਂ ਦੇ ਦਰਿਆ ਵਹਿ ਤੁਰੇ। ਰੌਣਕ ਆਪਣੀ ਦੁੱਖ ਭਰੀ ਕਹਾਣੀ ਸੁਣਾਉਂਦੀ ਸੁਣਾਉਂਦੀ ਹੰਝੂਆਂ ਦੇ ਹੜ੍ਹ 'ਚੋਂ ਡੁੱਬ ਜਾਂਦੀ ਹੈ। ਦੀਪ ਕੌਫੀ ਸ਼ਾਪ ਦਾ ਆਲਾ ਦੁਆਲਾ ਦੇਖਦੇ ਹੋਏ ਰੌਣਕ ਨੂੰ ਚੁੱਪ ਕਰਾਉਣ ਦੀ ਕੋਸ਼ਿਸ਼ ਕਰਦਾ ਹੈ। ਰੌਣਕ, ਪਲੀਜ਼ ਰੋ ਨਾ, ਦੇਖ ਸਭ ਤੇਰੇ ਵੱਲ ਦੇਖ ਰਹੇ ਨੇ। ਗੁਰੀ ਦੇ ਪਾਪਾਂ ਦੀ ਸਜ਼ਾ ਰੱਬ ਉਸ ਨੂੰ ਜ਼ਰੂਰ ਦੇਵੇਗਾ। ਰੌਣਕ ਆਪਣੀ ਚੁੰਨੀ ਦੇ ਲੜ ਨਾਲ ਆਪਣੀਆਂ ਹੰਝੂਆਂ ਵਾਲੀਆਂ ਅੱਖਾਂ ਸਾਫ਼ ਕਰਨ ਲੱਗਦੀ ਹੈ ਤੇ ਫਿਰ ਥੋੜ੍ਹਾ ਸਿਸਕਦੀ ਹੋਈ, ਰੱਬ ਕਿਸ ਗੱਲ ਦੀ ਸਜ਼ਾ ਦੇ ਰਿਹਾ ਮੈਨੂੰ ਦੀਪ, ਜਿਸ ਨੇ ਮੇਰੀ ਉਦੋਂ ਵੀ ਨਹੀਂ ਮਦਦ ਕੀਤੀ ਜਦੋਂ ਗੁਰੀ ਮੈਨੂੰ ਹਨੇਰੀਆਂ ਰਾਤਾਂ ਵਿੱਚ ਮਾਰਦਾ ਕੁੱਟਦਾ ਸੀ, ਜਾਂ ਫਿਰ ਮੈਂ ਜਦੋਂ ਗੁਰੀ ਦੇ ਇਲਜ਼ਾਮਾਂ ਵਿੱਚ ਘਿਰੀ ਹੋਈ ਸੀ, ਅਦਾਲਤਾਂ ਦੇ ਚੱਕਰ ਕੱਟਦੀ ਹੋਈ, ਡਿੱਗਦੀ ਹੋਈ ਆਪਣੇ ਘਰ ਆਉਂਦੀ ਸੀ। ਇਸ ਦੁਨੀਆ ਵਿੱਚ ਕੋਈ ਰੱਬ ਨਹੀਂ ਹੈ ਦੀਪ।
ਹਿੰਮਤ ਕਰਦੇ ਹੋਏ ਰੌਣਕ ਨੂੰ ਦੀਪ ਹੋਰ ਹੌਸਲਾ ਦੇਣ ਲਈ ਆਪਣੇ ਸੱਜੇ ਹੱਥ ਨਾਲ ਰੌਣਕ ਦੇ ਟੇਬਲ ਉੱਪਰ ਰੱਖੇ ਹੱਥ ਨੂੰ ਥੋੜ੍ਹਾ ਫੜਦੇ ਹੋਏ, ਦੇਖ ਰੌਣਕ, ਚੰਗੇ ਮਾੜੇ ਕਰਮਾਂ ਦਾ ਫਲ ਜ਼ਰੂਰ ਮਿਲਦਾ ਹੈ। ਬਸ ਰੱਬ ਅੰਤ ਤੱਕ ਪਰਖ-ਪਰਖ ਜ਼ਰੂਰ ਸਾਥ ਦਿੰਦਾ ਹੈ। ਫਿਕਰ ਨਾ ਕਰ, ਮੈਨੂੰ ਦੱਸ ਮੈਂ ਤੇਰੇ ਲਈ ਕੀ ਕਰ ਸਕਦਾ ਹਾਂ? ਰੌਣਕ: ਦੀਪ, ਤੁਸੀਂ ਬਹੁਤ ਚੰਗੇ ਹੋ, ਪਰ ਮੈਂ ਤੇਰੇ ਤੋਂ ਕੀ ਫੇਵਰ ਲਵਾਂ? ਮੈਨੂੰ ਹੁਣ ਕੋਈ ਜ਼ਰੂਰਤ ਨਹੀਂ ਲੱਗ ਰਹੀ, ਬਸ ਇੱਕ ਬੱਚਾ ਪਾਲਣਾ ਹੈ, ਉਹ ਵੀ ਪਲ ਜਾਏਗਾ ਜਿਵੇਂ ਕਿਵੇਂ। ਦੀਪ ਇੱਕ ਲੰਬਾ ਸਾਹ ਲੈਂਦੇ ਹੋਏ, ਕੀ ਮੈਂ ਹੋਰ ਕੁਝ ਪੁੱਛ ਸਕਦਾ ਹਾਂ? ਰੌਣਕ: ਹਾਂਜੀ, ਇਸ ਵਿੱਚ ਇਜਾਜ਼ਤ ਲੈਣ ਦੀ ਕੋਈ ਜ਼ਰੂਰਤ ਨਹੀਂ ਹੈ। ਕੀ ਤੂੰ ਸੱਚੀਂ ਗੁਰੀ ਨੂੰ ਪਿਆਰ ਕੀਤਾ ਸੀ? ਦੀਪ ਇੰਨਾ ਕਹਿ ਨੀਵੀਂ ਪਾ ਟੇਬਲ ਵੱਲ ਦੇਖਣ ਲੱਗਦਾ ਹੈ। ਮੈਂ ਗੁਰੀ ਨੂੰ ਪਿਆਰ ਤਾਂ ਕਰ ਲਿਆ, ਪਰ ਜਦੋਂ ਵੀ ਉਹ ਕੋਲ ਹੁੰਦਾ ਦਿਲ ਨੂੰ। ਰੌਣਕ ਪਤਾ ਨਹੀਂ ਪਿਆਰ ਸੀ ਜਾਂ ਗੁਰੀ ਵੱਲ ਕੋਈ ਖਿੱਚ ਸੀ। ਸਕੂਨ ਲਈ ਅਜੀਬ ਜਿਹੀ ਘਾਟ ਮਹਿਸੂਸ ਹੁੰਦੀ। ਕਈ ਵਾਰ ਕਾਲਜ ਵਿੱਚ ਜਦੋਂ ਉਹ ਹੋਰਾਂ ਨਾਲ ਇਕੱਠੇ ਬੈਠੇ ਹੁੰਦੇ, ਦੀਪ ਤੇਰੀ ਯਾਦ ਜ਼ਰੂਰ ਆਉਂਦੀ ਸੀ, ਪਤਾ ਨਹੀਂ ਕਿਉਂ। ਰੌਣਕ ਦੇ ਚਿਹਰੇ ਉੱਪਰ ਚੁੱਪੀ ਛਾ ਜਾਂਦੀ ਹੈ, ਪਰ ਦੀਪ ਦੇ ਬੁੱਲ੍ਹਾਂ ਉੱਪਰ ਇੱਕ ਹਲਕੀ ਜਿਹੀ ਮੁਸਕਾਨ ਆ ਜਾਂਦੀ ਹੈ। ਅੱਛਾ ਜੀ, ਤਾਂ ਮੈਨੂੰ ਵੀ ਯਾਦ ਕੀਤਾ ਜਾਂਦਾ ਸੀ? ਯਕੀਨ ਨਹੀਂ ਆਉਂਦਾ। ਸੱਚੀਂ ਕਦੇ-ਕਦੇ ਤੈਨੂੰ ਮੈਂ ਬਹੁਤ ਯਾਦ ਕਰਦੀ ਕਿ ਕਾਸ਼ ਤੂੰ ਇੱਕਦਮ ਕਾਲਜ ਵਿੱਚੋਂ ਨਾ ਜਾਂਦਾ, ਸ਼ਾਇਦ ਮੈਨੂੰ ਹੋਰ ਤੇਰੇ ਬਾਰੇ ਜਾਣਨ ਦਾ ਮੌਕਾ ਮਿਲਦਾ, ਪਰ ਤੂੰ ਤਾਂ ਆਪਣੇ ਨਾਲ-ਨਾਲ ਦੋਸਤੀ ਵੀ ਖਤਮ ਕਰਕੇ ਤੁਰ ਗਿਆ। ਉਸ ਸਮੇਂ ਮੈਨੂੰ ਠੀਕ ਲੱਗਾ ਮੈਂ ਕੀਤਾ। ਮੈਨੂੰ ਲੱਗਿਆ ਸੀ ਕਿ ਗੁਰੀ ਤੈਨੂੰ ਬਹੁਤ ਖੁਸ਼ ਰੱਖ ਸਕਦਾ ਹੈ, ਪਰ ਜਿਵੇਂ ਮੈਂ ਸੋਚਿਆ ਸੀ ਉਂਝ ਨਹੀਂ ਹੋਇਆ। ਤੇ ਦੇਖ ਮੁਕੱਦਰ ਵੀ ਕੀ ਚੀਜ਼ ਹੈ, ਤੈਨੂੰ ਮੈਂ ਕਦੇ ਭੁੱਲ ਨਾ ਸਕਿਆ ਤੇ ਤੂੰ ਅੱਜ ਵੀ ਮੇਰੇ ਕੋਲ ਹੈਂ। ਪਰ ਇੱਕ ਸਵਾਲ ਇਹ ਹੈ ਕਿ ਗੁਰੀ ਆਖਰ ਕਿੰਨੇ ਪੈਸੇ ਲੈ ਕੇ ਗਿਆ, ਕਿੱਥੇ ਗਿਆ? ਇਹ ਤਾਂ ਮੈਨੂੰ ਪਤਾ ਨਹੀਂ। ਉਸਨੇ ਕਿੰਨੇ ਸਾਲਾਂ ਤੋਂ ਕਦੇ ਮੇਰੇ ਨਾਲ ਕੋਈ ਸੰਪਰਕ ਨਹੀਂ ਕੀਤਾ, ਪਰ ਉਸਦਾ ਇੱਕ ਦੋਸਤ ਅਦਾਲਤ ਦੇ ਬਾਹਰ ਇੱਕ ਦਿਨ ਮੈਨੂੰ ਜ਼ਰੂਰ ਮਿਲਿਆ ਸੀ ਤੇ ਉਸਨੇ ਇੱਕ ਲਿਫ਼ਾਫ਼ਾ ਮੈਨੂੰ ਫੜਾ ਦਿੱਤਾ ਸੀ। ਦੀਪ ਹੈਰਾਨੀ 'ਚੋਂ, ਕੀ ਕੀ ਕਿਹਾ? ਲਿਫ਼ਾਫ਼ਾ? ਕੀ ਸੀ ਉਸ ਵਿੱਚ? ਰੌਣਕ: ਡਿਵੋਰਸ ਦੇ ਕਾਗਜ਼ ਸੀ ਉਹ। ਲੇਕਿਨ ਕਿਉਂ? ਉਸਨੇ ਮੈਨੂੰ ਇੱਕ ਲੈਟਰ ਵੀ ਦਿੱਤਾ ਸੀ, ਜਿਸ ਵਿੱਚ ਗੁਰੀ ਨੇ ਲਿਖਿਆ ਸੀ ਜੋ ਉਸਨੂੰ ਚਾਹੀਦਾ ਸੀ ਮਿਲ ਗਿਆ, ਇਸ ਲਈ ਹੁਣ ਉਹ ਮੈਨੂੰ ਹਮੇਸ਼ਾ ਲਈ ਆਜ਼ਾਦ ਕਰ ਰਿਹਾ ਹੈ। ਸਾਰਾ ਪੈਸਾ ਲੈ ਉਹ ਇੰਡੀਆ ਛੱਡ ਕੇ ਚਲਾ ਗਿਆ। ਮੈਂ ਅਦਾਲਤ ਨੂੰ ਇਹ ਸਭ ਕੁਝ ਦੱਸਿਆ, ਪਰ ਕਿਸੇ ਨੇ ਮੇਰੀ ਇੱਕ ਨਾ ਸੁਣੀ ਤੇ ਅਦਾਲਤ ਨੇ ਇੰਡੀਆ ਵਾਲੀ ਸਾਰੀ ਜਾਇਦਾਦ ਵੇਚ ਕੇ ਉਹਨਾਂ ਲੋਕਾਂ ਦੇ ਪੈਸੇ ਵਾਪਸ ਕਰ ਦਿੱਤੇ। ਦੀਪ ਇਹ ਸੁਣ ਕੇ ਸੁੰਨ ਹੋ ਜਾਂਦਾ ਹੈ। ਆਖਰ ਰੌਣਕ ਇੰਨਾ ਕੁਝ ਇਕੱਲੇ ਕਿਵੇਂ ਸਹਿ ਗਈ। ਰੌਣਕ ਆਪਣੇ ਪਰਸ ਦੀ ਤਣੀ ਮੋਢੇ ਵਿੱਚ ਪਾਉਂਦੀ ਹੋਈ ਕੁਰਸੀ ਤੋਂ ਉੱਠ ਖੜ੍ਹਦੀ ਹੈ ਤੇ ਜਾਂਦੇ ਜਾਂਦੇ, ਰੱਬ ਰਾਖਾ ਦੀਪ, ਮੈਂ ਚੱਲਦੀ ਹਾਂ। ਜੇ ਮੇਰੇ ਹਿਜਰਾਂ ਦੇ ਫੱਟਾਂ ਨੇ ਮੈਨੂੰ ਜਿਉਂਦੇ ਰੱਖਿਆ ਤਾਂ ਫਿਰ ਮਿਲਾਂਗੇ। ਰੌਣਕ ਦੀ ਅੱਖ ਫਿਰ ਛਲਕ ਜਾਂਦੀ ਹੈ। ਦੀਪ ਉੱਥੇ ਹੀ ਬੈਠਾ ਰੌਣਕ ਨੂੰ ਰੋਕ ਨਾ ਸਕਿਆ, ਬੇਜਾਨ ਮੂਰਤ ਬਣ ਬੈਠਾ ਰਿਹਾ। ਰੌਣਕ ਕੌਫੀ ਸ਼ਾਪ ਤੋਂ ਬਾਹਰ ਜਾਂਦੀ ਹੈ। ਕੌਫੀ ਸ਼ਾਪ ਵਿੱਚ ਬੈਠੇ ਦੀਪ ਦਾ ਦਿਲ ਜ਼ੋਰ-ਜ਼ੋਰ ਨਾਲ ਧੜਕਣ ਲੱਗਦਾ ਹੈ। ਉਹ ਆਲਾ-ਦੁਆਲਾ ਦੇਖਦਾ ਹੈ ਤਾਂ ਰੌਣਕ ਉੱਥੇ ਨਹੀਂ ਹੁੰਦੀ। ਉਹ ਪਾਗਲਾਂ ਵਾਂਗ ਕੁਰਸੀ ਤੋਂ ਤੇਜ਼ੀ ਨਾਲ ਉੱਠਦਾ ਹੋਇਆ ਕੌਫੀ ਸ਼ਾਪ ਦੇ ਬਾਹਰ ਆ ਜਾਂਦਾ ਹੈ ਤੇ ਰੌਣਕ ਦੇ ਪਿੱਛੇ-ਪਿੱਛੇ ਤੁਰਦੇ ਹੋਏ ਰੌਣਕ ਦਾ ਹੱਥ ਫੜ ਲੈਂਦਾ ਹੈ। ਰੌਣਕ, ਇੱਕ ਗਲਤੀ ਮੈਂ ਤੇਰੇ ਤੋਂ ਦੂਰ ਜਾ ਕੇ ਕੀਤੀ ਸੀ ਤੇ ਅੱਜ ਉਹੀ ਗਲਤੀ ਤੂੰ ਦੁਹਰਾ ਰਹੀ ਐਂ। ਨਹੀਂ ਨਹੀਂ, ਮੈਂ ਹੋਰ ਤੇਰੇ ਤੋਂ ਦੂਰ ਨਹੀਂ ਰਹਿ ਸਕਦਾ। ਇੰਨਾ ਕਹਿੰਦੇ ਹੋਏ ਦੀਪ ਰੌਣਕ ਨੂੰ ਰੋਕਦੇ ਹੋਏ ਆਪਣੇ ਨਾਲ ਮੋਟਰਸਾਈਕਲ 'ਤੇ ਬਿਠਾ ਲੈਂਦਾ ਹੈ। ਉਹ ਰੌਣਕ ਨੂੰ ਨਾਲ ਲੈ ਕੇ ਉਸਦੇ ਬੇਬੇ ਬਾਪੂ ਨਾਜ਼ਰ ਸਿੰਘ ਦੇ ਘਰ ਪੁੱਜਦਾ ਹੈ ਤੇ ਉਹਨਾਂ ਤੋਂ ਰੌਣਕ ਦਾ ਰਿਸ਼ਤਾ ਮੰਗ ਲੈਂਦਾ ਹੈ। ਰੌਣਕ ਵੀ ਮੰਨ ਜਾਂਦੀ ਹੈ ਤੇ ਉਸਦੇ ਬੇਬੇ ਬਾਪੂ ਵੀ ਮੰਨ ਜਾਂਦੇ ਨੇ। ਉਹਨਾਂ ਦੋਵਾਂ ਦੀ ਮੈਰਿਜ ਲਈ ਹਾਂ ਕਰ ਦਿੰਦੇ ਨੇ। ਉੱਧਰ ਦੀਪ ਦੇ ਮੋਮ ਡੈਡ ਇਸ ਰਿਸ਼ਤੇ ਤੋਂ ਮਨ੍ਹਾ ਕਰ ਦਿੰਦੇ ਨੇ। ਉਹ ਆਪਣੇ ਦੀਪ ਦੀ ਸ਼ਾਦੀ ਇੱਕ ਕੁਆਰੀ ਕੁੜੀ ਨਾਲ ਕਰਨਗੇ। ਪਰ ਗੁਰਨਾਮ ਦੀਪ ਦਾ ਬਹੁਤ ਸਾਥ ਦਿੰਦਾ ਹੈ ਤੇ ਦੀਪ ਦੀ ਸਾਰੀ ਫੈਮਿਲੀ ਨੂੰ ਇਸ ਰਿਸ਼ਤੇ ਲਈ ਮਨਾ ਲੈਂਦਾ ਹੈ। ਰੌਣਕ ਡਿਵੋਰਸ ਵਾਲੇ ਕਾਗਜ਼ ਅਦਾਲਤ 'ਚੋਂ ਦੇ ਦਿੰਦੀ ਹੈ ਤੇ ਗੁਰੀ ਨਾਲ ਡਿਵੋਰਸ ਨੂੰ ਮੰਨ ਲੈਂਦੀ ਹੈ। ਇਸ ਪਿੱਛੋਂ ਦੀਪ ਰੌਣਕ ਨਾਲ ਮੈਰਿਜ ਕਰ ਲੈਂਦਾ ਹੈ ਤੇ ਉਸ ਨੂੰ ਆਪਣੇ ਨਾਲ ਹਮੇਸ਼ਾ ਲਈ ਕੈਨੇਡਾ ਲੈ ਜਾਂਦਾ ਹੈ। ਇਹ ਕਹਾਣੀ ਇੱਥੇ ਹੀ ਸਮਾਪਤ ਹੁੰਦੀ ਹੈ। ਤੁਹਾਨੂੰ ਕਿਸ ਤਰ੍ਹਾਂ ਲੱਗੀ, ਪਲੀਜ਼ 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 ਕਮੈਂਟ ਕਰਕੇ ਜ਼ਰੂਰ ਦੱਸਣਾ ਜੀ। ਧੰਨਵਾਦ ਜੀ।